ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਹਾਂ ਬਲਬੀਰ ਜੰਡੂ ਤੇ ਤੁਹਾਡਾ ਸਭ ਦਾ Sajjan Media ਵੱਲੋਂ ਸਵਾਗਤ ਹੈ। ਅੱਜ ਦੇ ਪ੍ਰੋਗਰਾਮ 'ਚ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕੀ ਦੇ ਖੇਤਰ ਨਾਲ ਜੁੜੀ ਹੋਈ, ਜਿਸ ਤਰ੍ਹਾਂ ਕਿ ਪੰਜਾਬੀ ਗਾਇਕੀ ਦੇ ਖੇਤਰ ਵਿੱਚ ਉੱਘੇ ਗੀਤਕਾਰ, ਉੱਘੇ ਲੇਖਕ, ਉੱਘੇ ਸਾਹਿਤਕਾਰ ਤੇ ਸੀਨੀਅਰ ਪੱਤਰਕਾਰ ਸ਼ਮਸ਼ੇਰ ਸੰਧੂ ਹੋਣਾਂ ਨੇ ਜਿਸ ਤਰ੍ਹਾਂ ਆਪਣੀਆਂ ਪੈੜਾਂ ਪਾਈਆਂ, ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਸੈਂਕੜੇ ਗੀਤ ਲਿਖੇ ਤੇ ਉਹ ਗੀਤ ਅੱਜ ਦੇ ਜਿਹੜੇ ਉੱਚ ਕੋਟੀ ਦੇ ਗਾਇਕ ਹੈ ਪੰਜਾਬੀ ਦੇ, ਉਹਨਾਂ ਨੇ ਗਾਏ, ਚਾਹੇ ਉਹ ਸਰਜੀਤ ਬਿੰਦਰਖੀਆ ਹੋਵੇ, ਹੰਸਰਾਜ ਹੰਸ ਹੋਵੇ, ਸਤਵਿੰਦਰ ਬਿੱਟੀ ਹੋਵੇ, ਚਾਹੇ ਸਰਦੂਲ ਸਿਕੰਦਰ ਹੋਵੇ। ਇਹ ਸੂਚੀ ਤਾਂ ਬਹੁਤ ਲੰਬੀ ਹੈ, ਪਰ ਅਸੀਂ ਇੱਥੇ ਕਿਉਂਕਿ ਸੰਖੇਪ 'ਚ ਹੀ ਗੱਲ ਕਰਨੀ ਹੈ, ਤਾਂ ਸਿਰਫ ਇੰਨਾ ਹੀ ਮੈਂ ਹੋਰ ਕਹਿਣਾ ਚਾਹਾਂਗਾ ਕਿ ਸ਼ਮਸ਼ੇਰ ਸੰਧੂ ਹੋਣਾਂ ਦਾ ਲੰਬਾ ਜਿਹੜਾ ਜੀਵਨ ਹੈ, ਉਹਦੇ ਵਿੱਚ ਉਹਨਾਂ ਨੇ ਪੱਤਰਕਾਰੀ ਦੇ ਖੇਤਰ ਵਿੱਚ ਵੀ ਬੜੇ ਵੱਖਰੀ ਕਿਸਮ ਦੀਆਂ ਪੈੜਾਂ ਪਾਈਆਂ ਤੇ ਉਹ ਵੀ ਖਾਸ ਕਰਕੇ ਮਨੋਰੰਜਨ ਨਾਲ ਜੁੜੀ ਹੋਈ ਜਿਹੜੀ ਪੱਤਰਕਾਰੀ ਸੀ, ਜਿਹੜੀ ਸੱਭਿਆਚਾਰਕ ਪੱਤਰਕਾਰੀ ਸੀ, ਉਹਦੇ ਵਿੱਚ ਉਹਨਾਂ ਨੇ ਜੋ ਕੁਝ ਲਿਖਿਆ, ਜੋ ਕੁਝ ਪੰਜਾਬੀ ਬੋਲੀ ਨੂੰ ਦਿੱਤਾ, ਉਹ ਆਪਣੇ ਆਪ 'ਚ ਹੀ ਇੱਕ ਮਿਸਾਲ ਹੈ। ਔਰ ਉਸ ਤੋਂ ਇਲਾਵਾ ਉਹਨਾਂ ਨੇ ਰੇਖਾ ਚਿੱਤਰ ਵੀ ਲਿਖੇ, ਜਿਹੜੇ ਬੜੇ ਹਰਮਨ ਪਿਆਰੇ ਹੋਏ। ਤਾਂ ਅੱਜ ਅਸੀਂ ਆਪਣੇ ਇਸ ਪ੍ਰੋਗਰਾਮ 'ਚ ਸ਼ਮਸ਼ੇਰ ਸੰਧੂ ਹੋਣਾਂ ਵੱਲੋਂ ਆਪਣੀ ਹੀ ਆਵਾਜ਼ ਵਿੱਚ ਗਾਇਆ ਹੋਇਆ ਉਹਨਾਂ ਦਾ ਗੀਤ ਸੁਣਾਂਗੇ ਤੇ ਉਹਨਾਂ ਵੱਲੋਂ ਹੀ ਲਿਖੀ ਹੋਈ ਇੱਕ ਕਵਿਤਾ ਉਹਨਾਂ ਦੀ ਜ਼ੁਬਾਨੀ ਹੀ ਸੁਣਾਂਗੇ। ਤੇ ਆਓ ਸੁਣੀਏ ਅਸੀਂ ਸ਼ਮਸ਼ੇਰ ਸੰਧੂ ਹੋਣਾਂ ਦਾ ਗੀਤ।
ਦਿਲ ਨਹੀਂ ਲੱਗਦਾ, ਦਿਲ ਨਹੀਂ ਲੱਗਦਾ, ਦਿਲ ਨਹੀਂ ਲੱਗਦਾ। ਓ ਲੋਕੋ ਮੇਰਾ ਦਿਲ ਨਹੀਂ ਲੱਗਦਾ, ਵੇ ਲੋਕੋ ਮੇਰਾ ਦਿਲ ਨਹੀਂ ਲੱਗਦਾ। ਦਿਲ ਨਹੀਂ ਲੱਗਦਾ ਹੁੰਦਾ, ਦਿਲ ਤਾਂ ਲਾਉਣਾ ਪੈਂਦਾ ਆ। ਨੀ ਅੱਲ੍ਹੜੇ ਅਣਜਾਣੇ ਨੀ ਦਿਲ ਸਮਝਾਉਣਾ ਪੈਂਦਾ ਆ। ਨੀ ਅੱਲ੍ਹੜੇ ਅਣਜਾਣੇ ਨੀ ਦਿਲ ਸਮਝਾਉਣਾ ਪੈਂਦਾ ਆ। ਪਿਆਰ ਦੇ ਸੂਰਜ ਪੂਰਬ ਚੋਂ ਨੀ ਪੱਛਮ ਵਿੱਚੋਂ ਚੜ੍ਹਦੇ, ਸਾਡੇ ਵਰਗੇ ਲੱਖਾਂ ਤੁਰ ਗਏ ਦਿਲ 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 ਕਰਦੇ। ਪਿਆਰ ਦੇ ਸੂਰਜ ਪੂਰਬ ਚੋਂ ਨੀ ਪੱਛਮ ਵਿੱਚੋਂ ਚੜ੍ਹਦੇ, ਸੰਧੂ ਵਰਗੇ ਲੱਖਾਂ ਤੁਰ ਗਏ ਦਿਲ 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 ਕਰਦੇ। ਹਾਸਿਆਂ ਪਿੱਛੇ ਹੰਝੂਆਂ ਨੂੰ, ਹਾਸਿਆਂ ਪਿੱਛੇ ਹੰਝੂਆਂ ਤਾਈਂ ਛੁਪਾਉਣਾ ਪੈਂਦਾ ਆ। ਦਿਲ ਨਹੀਂ ਲੱਗਦਾ ਹੁੰਦਾ, ਦਿਲ ਤਾਂ ਲਾਉਣਾ ਪੈਂਦਾ ਆ। ਨੀ ਅੱਲ੍ਹੜੇ ਅਣਜਾਣੇ ਨੀ ਦਿਲ ਸਮਝਾਉਣਾ ਪੈਂਦਾ ਆ। ਦਿਲ ਨਹੀਂ ਲੱਗਦਾ ਹੁੰਦਾ, ਦਿਲ ਤਾਂ ਲਾਉਣਾ ਪੈਂਦਾ ਆ।
ਕਿਆ
ਛੋਟੀ ਜਿਹੀ ਕਵਿਤਾ। ਗੱਲ ਗੱਲ ਤੇ ਦਿਲ ਡਰ ਜਾਂਦਾ ਸੀ, ਗੱਲ ਗੱਲ ਤੇ ਦਿਲ ਭਰ ਜਾਂਦਾ ਸੀ। ਗੱਲ ਗੱਲ ਤੇ ਦਿਲ ਡਰ ਜਾਂਦਾ ਸੀ, ਹੁਣ ਨਹੀਂ ਡਰਦਾ। ਗੱਲ ਗੱਲ ਤੇ ਦਿਲ ਭਰ ਜਾਂਦਾ ਸੀ, ਹੁਣ ਨਹੀਂ ਭਰਦਾ। ਸੜਕਾਂ ਉੱਤੇ ਦੇਖ ਹਾਦਸਾ ਰੁਕ ਜਾਂਦਾ ਸੀ, ਹੁਣ ਨਹੀਂ ਰੁਕਦਾ। ਧਰਮ ਸਥਾਨਾਂ ਅੱਗਿਓਂ ਲੰਘਦਿਆਂ ਝੁਕ ਜਾਂਦਾ ਸੀ, ਹੁਣ ਨਹੀਂ ਝੁਕਦਾ। ਦਿਲ ਨੂੰ ਖੌਰੇ ਕੀ ਹੋ ਗਿਆ, ਪਤਾ ਨਹੀਂ ਦਿਲ ਕਿੱਥੇ ਖੋ ਗਿਆ। ਦਿਲ ਨੂੰ ਖੌਰੇ ਕੀ ਹੋ ਗਿਆ, ਪਤਾ ਨਹੀਂ ਦਿਲ ਕਿੱਥੇ ਖੋ ਗਿਆ।